ਕਦੀ-ਕਦੀ ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ ਢੇਰ ਸਾਰੇ ਮਹਿੰਗੇ-ਮਹਿੰਗੇ ਪ੍ਰੋਡਕਟਸ ਯੂਜ਼ ਕਰਦੇ ਹਾਂ ਤੇ ਉਹਨਾਂ ਦਾ ਵੀ ਇੰਨਾ ਫਾਇਦਾ ਨਹੀਂ ਮਿਲਦਾ ਜਿੰਨਾ ਫਾਇਦਾ ਤੁਹਾਨੂੰ ਮਿਲ ਸਕਦਾ ਹੈ ਉਹਨਾਂ ਚੀਜ਼ਾਂ ਦਾ ਜਿਨ੍ਹਾਂ ਨੂੰ ਸਾਨੂੰ ਕੁਦਰਤ ਨੇ ਹੀ ਦਿੱਤਾ ਹੈ, ਤੇ ਅਸੀਂ ਅਗਰ ਸਹੀ ਢੰਗ ਦੇ ਨਾਲ ਉਹਨਾਂ ਦਾ ਇਸਤੇਮਾਲ ਕਰ ਲਈਏ ਨਾ, ਤਾਂ ਅਸੀਂ ਖੁਦ ਨੂੰ ਫਿਟ ਐਂਡ ਫਾਈਨ ਔਰ ਖੁਦ ਨੂੰ ਕਈ ਰੋਗਾਂ ਤੋਂ ਮੁਕਤ ਵੀ ਕਰ ਸਕਦੇ ਹਾਂ। ਪਾਣੀ ਦੀ ਗੱਲ ਕਰ ਰਹੇ ਹਾਂ ਤਾਂ ਸਰਦੀਆਂ ਦੇ ਵਿੱਚ ਗਰਮ ਪਾਣੀ ਜਿੱਥੇ ਤੁਹਾਡੇ ਸਰੀਰ ਨੂੰ ਗਰਮਾਹਟ ਦੇਣ ਦਾ ਕੰਮ ਕਰਦਾ ਹੈ, ਬਾਰ-ਬਾਰ ਜਦੋਂ ਚਾਹ ਕੌਫੀ ਪੀਣ ਦਾ ਜੀ ਕਰੇ ਤਾਂ ਉਸ ਦੀ ਜਗ੍ਹਾ ਤੁਸੀਂ ਪਾਣੀ ਗਰਮ ਕਰਕੇ ਪੀ ਸਕਦੇ ਹੋ, ਕਿਉਂਕਿ ਜ਼ਿਆਦਾ ਚਾਹ ਕੌਫੀ ਪੀਣ ਦੇ ਨਾਲ ਬਾਡੀ ਐਸਿਡਿਕ ਹੋ ਜਾਂਦੀ ਹੈ, ਜਿਸ ਨਾਲ ਬਲੋਟਿੰਗ, ਗੈਸ, ਉਫਾਰਾ ਅਜਿਹੀਆਂ ਕਈ ਦਿੱਕਤਾਂ ਆਉਣ ਲੱਗਦੀਆਂ ਔਰ ਸਭ ਤੋਂ ਵੱਡੀ ਗੱਲ ਕਿ ਤੁਹਾਡਾ ਜਿਹੜਾ ਖਾਣਾ ਪੀਣਾ ਹੈ ਉਸਦੇ ਡਾਈਜੈਸ਼ਨ ਦੇ ਵਿੱਚ ਵੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਉੱਥੇ ਹੀ ਜੇਕਰ ਤੁਸੀਂ ਗਰਮ ਪਾਣੀ ਪੀਣ ਦੀ ਆਦਤ ਪਾ ਲੈਂਦੇ ਹੋ ਤਾਂ ਸਰਦੀਆਂ ਵਿੱਚ ਜਿੱਥੇ ਸਰੀਰ ਨੂੰ ਗਰਮਾਹਟ ਮਿਲੇਗੀ, ਨਾਲ ਹੀ ਤੁਹਾਡੇ ਸਰੀਰ ਦੇ ਵਿੱਚੋਂ ਅਨੇਕਾਂ ਤਰ੍ਹਾਂ ਦੇ ਟੌਕਸਿਨਸ ਜਿਹੜੇ ਹੁੰਦੇ ਨੇ, ਫ੍ਰੀ ਰੈਡੀਕਲਸ ਹੁੰਦੇ ਨੇ, ਉਹ ਤੁਹਾਡੇ ਸਰੀਰ ਤੋਂ ਬਾਹਰ ਹੁੰਦੇ ਨੇ। ਦੇਖੋ, ਸਰਦੀਆਂ ਦੇ ਵਿੱਚ ਵੈਸੇ ਹੀ ਪਿਆਸ ਘੱਟ ਲੱਗਦੀ ਹੈ ਔਰ ਜਦੋਂ ਸਾਨੂੰ ਪਿਆਸ ਘੱਟ ਲੱਗਦੀ ਹੈ ਤਾਂ ਸਾਡੇ ਬਾਡੀ ਵਿੱਚੋਂ ਟੌਕਸਿਨਸ ਪੂਰੀ ਤਰ੍ਹਾਂ ਨਾਲ ਬਾਹਰ ਨਹੀਂ ਨਿਕਲ ਪਾਉਂਦੇ ਨੇ, ਜਿਸ ਕਰਕੇ ਸਾਨੂੰ ਅਨੇਕਾਂ ਤਰ੍ਹਾਂ ਦੇ health ਇਸ਼ੂ ਫੇਸ ਕਰਨੇ ਪੈਂਦੇ ਔਰ ਸਾਨੂੰ ਸਮਝ ਨਹੀਂ ਆਉਂਦਾ ਕਿ ਸਾਨੂੰ ਇਹ ਹੋ ਕਿਉਂ ਰਿਹਾ। ਸੋ ਜਿੱਥੇ ਜਦੋਂ ਠੰਡ ਲੱਗਦੀ ਹੈ ਤਾਂ ਗਰਮ ਪਾਣੀ ਤੁਸੀਂ ਪੀਂਦੇ ਹੋ ਤਾਂ ਉਸ ਦੇ ਨਾਲ ਸਰੀਰ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਟੌਕਸਿਨਸ ਨੇ ਉਹ ਬਾਡੀ ਤੋਂ ਬਾਹਰ ਹੋਣਗੇ ਤੇ ਉਸ ਦਾ ਰਿਜ਼ਲਟ ਕੀ ਹੋਏਗਾ? ਜਦੋਂ ਸਰੀਰ ਚੋਂ ਗੰਦਗੀ ਬਾਹਰ ਚਲੀ ਜਾਏਗੀ ਤਾਂ ਸਾਡਾ ਚਿਹਰਾ ਖੂਬਸੂਰਤ, ਸਾਡੀ ਸਕਿਨ ਗਲੋਇੰਗ ਹੋਣੀ ਸ਼ੁਰੂ ਹੋ ਜਾਏਗੀ ਔਰ ਡੀਹਾਈਡਰੇਸ਼ਨ ਦੀ ਪ੍ਰੋਬਲਮ ਨਹੀਂ ਹੋਏਗੀ। ਸਰਦੀ ਦੇ ਵਿੱਚ ਪਾਣੀ ਠੰਡਾ ਮਹਿਸੂਸ ਕਰਕੇ ਹੀ ਉਸਨੂੰ ਪੀਣ ਦਾ ਜੀ ਨਹੀਂ ਕਰਦਾ। ਉੱਥੇ ਹੀ ਠੰਡ ਦੇ ਵਿੱਚ ਜੇਕਰ ਗਰਮ ਪਾਣੀ ਪੀਣ ਦੀ ਮਨ ਵਿੱਚ ਖਿਆਲ ਆਉਂਦਾ ਹੈ ਤਾਂ ਜੀ ਕਰਦਾ ਯੈਸ ਅਸੀਂ ਪੀ ਲੈਂਦੇ ਹਾਂ, ਸਰੀਰ ਨੂੰ ਵੀ ਗਰਮਾਹਟ ਮਿਲ ਜਾਏਗੀ ਔਰ ਸਾਡੀ ਬਾਡੀ ਵੀ ਕਲੀਨ ਹੋ ਜਾਏਗੀ ਔਰ ਤੁਹਾਡੇ ਫੇਸ ਤੇ ਵੀ ਵਧੀਆ ਗਲੋ, ਵਧੀਆ ਨਿਖਾਰ ਆਉਣ ਵਾਲਾ ਹੈ, ਸਿਰਫ ਔਰ ਸਿਰਫ ਅਗਰ ਤੁਸੀਂ ਰੂਟੀਨ ਬਣਾ ਲੈਂਦੇ ਹੋ ਗਰਮ ਪਾਣੀ ਪੀਣ ਦਾ। ਸਹੀ ਢੰਗ, ਸਹੀ ਤਰੀਕਾ ਇਸ ਦਾ ਵੀ ਹੈ, ਜ਼ਰੂਰ ਸਮਝ ਲੈਣਾ, ਕਿਉਂਕਿ ਐਕਸੈਸ ਦੇ ਵਿੱਚ ਪੀਤਾ ਗਰਮ ਪਾਣੀ ਪ੍ਰੋਬਲਮ ਵੀ ਕ੍ਰੀਏਟ ਕਰ ਸਕਦਾ ਹੈ। ਸੋ ਜਿਵੇਂ ਅਸੀਂ ਗੱਲ ਕਰੀਏ, ਸਾਡੀ ਨਸਾਂ ਨੂੰ ਆਰਾਮ ਮਿਲਦਾ, ਰਿਲੈਕਸਡ ਹੁੰਦੀਆਂ ਨੇ ਸਾਡੀਆਂ ਮਾਸਪੇਸ਼ੀਆਂ ਜਿੰਨੀਆਂ ਜਦੋਂ ਅਸੀਂ ਗਰਮ ਪਾਣੀ ਪੀਂਦੇ ਹਾਂ, ਤਾਂ ਇਸ ਦੇ ਨਾਲ ਸਾਡਾ ਜਿਹੜਾ ਸਟ੍ਰੈਸ ਹੈ ਉਹ ਵੀ ਸਾਡੇ ਤੋਂ ਦੂਰ ਚਲਾ ਜਾਂਦਾ ਹੈ, ਅਸੀਂ ਸਟ੍ਰੈਸ ਤੋਂ ਬਾਹਰ ਹੋ ਜਾਂਦੇ ਹਾਂ, ਰਿਲੈਕਸਡ ਫੀਲ ਕਰਦੇ ਹਾਂ ਔਰ ਬਲੱਡ ਸਰਕੂਲੇਸ਼ਨ ਇਸ ਦੇ ਨਾਲ ਵਧੀਆ ਰਹਿਣ ਵਾਲਾ ਹੈ, ਜਿਸ ਕਰਕੇ ਤੁਸੀਂ ਖੁਦ ਨੂੰ ਐਕਟਿਵ ਫੀਲ ਕਰਦੇ ਹੋ, ਬਾਡੀ ਵਿੱਚ ਕਿਤੇ ਵੀ ਪੇਨ ਵਰਗੀ ਦਿੱਕਤ ਵੀ ਨਹੀਂ ਆਉਂਦੀ ਹੈ। ਡਾਈਜੈਸ਼ਨ ਦੇ ਲਈ ਤਾਂ ਵਧੀਆ ਹੈ ਹੀ, ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ ਉਹਨਾਂ ਲਈ ਵੀ ਇਹ ਬਹੁਤ ਅੱਛਾ ਰਹਿਣ ਵਾਲਾ। ਹਾਂ, ਇੰਨਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ, ਕਦੇ ਵੀ ਪਾਣੀ ਜਿਹੜਾ ਹੈ ਖਾਣੇ ਤੋਂ ਇੱਕਦਮ ਬਾਅਦ ਨਹੀਂ ਪੀਣਾ ਚਾਹੀਦਾ। ਥੋੜੀ ਮਿਰਚ ਕਦੀ ਜ਼ਿਆਦਾ ਲੱਗ ਗਈ ਜਾਂ ਇੱਕਦਮ ਖੰਘ ਆ ਗਈ ਹੈ, ਖਾਂਸੀ ਆ ਗਈ ਹੈ, ਤਾਂ ਥੋੜਾ ਜਿਹਾ ਤੁਸੀਂ ਗਰਮ ਪਾਣੀ ਉਸ ਵੇਲੇ ਪੀ ਸਕਦੇ ਹੋ ਤਾਂ ਕਿ ਜੋ ਹੈ ਤੁਹਾਡੀ ਤੁਹਾਨੂੰ ਮਿਰਚ ਜ਼ਿਆਦਾ ਲੱਗ ਰਹੀ ਹੈ ਜਾਂ ਖਾਂਸੀ ਇੱਕਦਮ ਆਈ, ਉਸ ਤੋਂ ਰਾਹਤ ਮਿਲ ਸਕੇ। ਅਦਰਵਾਈਜ਼ ਅਗਰ ਤੁਸੀਂ ਪ੍ਰੋਪਰ ਇੱਕ ਗਲਾਸ ਪਾਣੀ ਪੀਣਾ ਹੈ ਤਾਂ ਜ਼ਰੂਰ ਵਿੱਚ ਇੱਕ ਘੰਟੇ ਦਾ ਗੈਪ ਪਾਓ, ਤਾਂ ਤੁਸੀਂ ਦੇਖੋਗੇ ਤੁਹਾਡਾ ਡਾਈਜੈਸ਼ਨ ਵੀ ਬਹੁਤ ਅੱਛਾ ਹੋਣ ਵਾਲਾ ਹੈ, ਤੁਹਾਡਾ ਖਾਣਾ ਅੱਛੀ ਤਰ੍ਹਾਂ ਡਾਈਜੈਸਟ ਹੋਏਗਾ, ਕਿਸੇ ਤਰ੍ਹਾਂ ਦੀ ਬਲੋਟਿੰਗ ਦੀ ਪੇਟ ਗੈਸ ਦੀ, ਪੇਟ ਦਰਦ ਦੀ ਪ੍ਰੋਬਲਮ ਨਹੀਂ ਹੋਏਗੀ ਔਰ ਕਬਜ਼ ਦੀ ਪ੍ਰੋਬਲਮ ਤੋਂ ਵੀ ਤੁਹਾਨੂੰ ਰਾਹਤ ਜ਼ਰੂਰ ਮਿਲ ਜਾਏਗੀ। ਸਰਦੀਆਂ ਦੇ ਵਿੱਚ weight loss ਕਰਨ ਦੇ ਵਿੱਚ ਵੀ ਗਰਮ ਪਾਣੀ ਪੀਣਾ ਤੁਹਾਡੇ ਲਈ ਇੱਕ ਬਹੁਤ ਵੱਡੀ ਰੈਮੇਡੀ ਆਪਣੇ ਆਪ ਦੇ ਵਿੱਚ ਹੋਣ ਵਾਲੀ ਹੈ। ਕਿਉਂ? ਕਿਉਂਕਿ ਜਦੋਂ ਅਸੀਂ ਗਰਮ ਪਾਣੀ ਪੀਂਦੇ ਹਾਂ ਨਾ, ਤਾਂ ਆਟੋਮੈਟਿਕਲੀ ਸਾਡੀ ਬਾਡੀ ਦਾ ਮੈਟਾਬੋਲਿਜ਼ਮ ਜਿਹੜਾ ਫਾਸਟ ਹੋ ਜਾਂਦਾ ਹੈ, ਐਨਰਜੀ ਜ਼ਿਆਦਾ ਬਰਨ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਉਸ ਦੇ ਨਾਲ ਤੁਹਾਡਾ weight loss ਦੇ ਵਿੱਚ ਤੁਹਾਨੂੰ ਹੈਲਪ ਮਿਲਣੀ ਸ਼ੁਰੂ ਹੋ ਜਾਂਦੀ ਹੈ। ਆਮ ਤੌਰ ਤੇ ਸਰਦੀਆਂ ਵਿੱਚ ਦਿੱਕਤ ਦੇਖੀ ਜਾਂਦੀ ਹੈ, ਗਲਾ ਖਰਾਬ ਹੈ, ਕਫ ਹੈ, ਕੋਲਡ ਹੈ, ਬਲਗਮ ਦੀ ਪ੍ਰੋਬਲਮ ਕਈਆਂ ਨੂੰ ਬਹੁਤ ਜ਼ਿਆਦਾ ਰਹਿੰਦੀ ਹੈ, ਤਾਂ ਉੱਥੇ ਤੁਸੀਂ ਗਰਮ ਪਾਣੀ ਪੀਓਗੇ ਤਾਂ ਤੁਹਾਨੂੰ ਇਸ ਦੇ ਵਿੱਚ ਬਹੁਤ ਜ਼ਿਆਦਾ ਰਾਹਤ ਮਿਲੇਗੀ। ਜਿਨ੍ਹਾਂ ਨੂੰ ਜੋੜਾਂ ਦੇ ਦਰਦ ਦੀ ਵੀ ਪ੍ਰੋਬਲਮ ਰਹਿੰਦੀ ਹੈ ਨਾ, ਉੱਥੇ ਵੀ ਗਰਮ ਪਾਣੀ ਪੀਣ ਦੇ ਨਾਲ, ਜਿਹੜਾ ਗਰਮ ਪਾਣੀ ਹੁੰਦਾ ਨਾ, ਇੱਥੇ ਮੈਂ ਸਪੈਸ਼ਲੀ ਕਹਾਂਗੀ ਕਿ ਇੱਕ ਤਰ੍ਹਾਂ ਦੇ ਨਾ ਪੇਨ ਕਿਲਰ ਦਾ ਕੰਮ ਕਰਦਾ ਹੈ। ਜਦੋਂ ਵੀ ਕਦੇ ਅਜ਼ਮਾ ਕੇ ਜ਼ਰੂਰ ਦੇਖਣਾ, ਕਦੇ ਤੁਹਾਡੇ ਬਾਡੀ ਵਿੱਚ ਕਿਤੇ ਵੀ ਪੇਨ ਹੋ ਰਹੀ ਹੈ ਨਾ ਬਹੁਤ ਜ਼ਿਆਦਾ, ਤਾਂ ਉਸ ਵੇਲੇ ਤੁਸੀਂ ਗਰਮ ਪਾਣੀ ਜਿਹੜਾ ਜਿਵੇਂ ਚਾਹ ਦੀ ਤਰ੍ਹਾਂ ਗਰਮ ਪਾਣੀ ਹੈ, ਇਸ ਨੂੰ ਤੁਸੀਂ ਥੋੜਾ ਥੋੜਾ ਕਰਕੇ ਜਿਸ ਤਰ੍ਹਾਂ ਅਸੀਂ ਚਾਹ ਪੀਂਦੇ ਆ ਨਾ, ਬਸ ਉਸੇ ਤਰ੍ਹਾਂ ਨਾਲ ਤੁਸੀਂ ਪੀਣਾ ਤੇ ਤੁਹਾਡੇ ਪੇਨ ਦੇ ਵਿੱਚ ਤੁਹਾਨੂੰ ਬਹੁਤ ਰਿਲੀਫ ਮਿਲੇਗਾ। ਪੇਨ ਕਿਲਰ ਦਾ ਕੰਮ ਕਰ ਦੇਗਾ ਇਹ ਗਰਮ ਪਾਣੀ। ਜਿਨ੍ਹਾਂ ਨੂੰ ਚੰਗੀ ਨੀਂਦ ਨਹੀਂ ਆਉਂਦੀ, ਤੁਸੀਂ ਚੰਗੀ ਨੀਂਦ ਚਾਹੁੰਦੇ ਹੋ ਕਿ ਵਧੀਆ ਮੈਨੂੰ ਆਰਾਮਦਾਇਕ ਨੀਂਦ ਆਏ ਜਾਂ ਫਿਰ ਛੇਤੀ ਛੇਤੀ ਨੀਂਦ ਆਉਂਦੀ ਨਹੀਂ ਹੈ ਰਾਤ ਨੂੰ, ਤਾਂ ਵੀ ਤੁਸੀਂ ਗਰਮ ਪਾਣੀ ਪੀਓਗੇ ਤਾਂ ਤੁਹਾਨੂੰ ਚੰਗੀ ਨੀਂਦ ਆਏਗੀ। ਫਿਰ ਤੋਂ ਕਹੂੰਗੀ, ਦੇਖੋ ਜਦੋਂ ਅਸੀਂ ਗਰਮ ਪਾਣੀ ਪੀਂਦੇ ਹਾਂ, ਸਾਡੀਆਂ ਮਾਸਪੇਸ਼ੀਆਂ ਰਿਲੈਕਸਡ ਹੁੰਦੀਆਂ ਨੇ। ਜਦੋਂ ਸਾਡਾ ਬਾਡੀ ਸਿਸਟਮ ਜਿਹੜਾ ਰਿਲੈਕਸਡ ਫੀਲ ਕਰੇਗਾ ਤਾਂ ਸਾਨੂੰ ਨੀਂਦ ਵੀ ਆਟੋਮੈਟਿਕਲੀ ਆਪਣੇ ਆਪ ਵਧੀਆ ਆ ਜਾਏਗੀ, ਕਿਉਂਕਿ ਦਿਮਾਗ ਸਾਡਾ ਰਿਲੈਕਸਡ ਹੋ ਚੁੱਕਿਆ ਹੁੰਦਾ ਹੈ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਿਮਾਗ ਦੇ ਵਿੱਚ ਨਹੀਂ ਰਹਿੰਦੀ ਹੈ। ਸੋ ਇੱਥੇ ਇਹ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ ਕਿ ਇਹ ਜਿਹੜਾ ਗਰਮ ਪਾਣੀ ਹੈ, ਪੂਰਾ ਦਿਨ ਹਰ ਵੇਲੇ ਜਦੋਂ ਪਿਆਸ ਲੱਗੇ ਉਦੋਂ ਤੇਜ਼ ਗਰਮ ਪਾਣੀ ਨਹੀਂ ਪੀਣਾ ਹੈ, ਨਹੀਂ ਤਾਂ ਇਸ ਦੇ ਨਾਲ ਜਿਹੜਾ ਹੈ ਸਾਡੇ ਇੰਟੈਸਟਾਈਨ ਦੇ ਵਿੱਚ ਪ੍ਰੋਬਲਮ ਹੋ ਸਕਦੀ ਹੈ। ਸਿਰਫ ਜਿਵੇਂ ਅਸੀਂ ਸਵੇਰੇ ਸ਼ਾਮ ਚਾਹ ਕੌਫੀ ਪੀਂਦੇ ਆ ਨਾ, ਬਸ ਉਸੇ ਤਰੀਕੇ ਨਾਲ ਸਵੇਰੇ ਪੀਓ ਔਰ ਇੱਕ ਵਾਰੀ ਸ਼ਾਮ ਨੂੰ ਪੀ ਲੈਣਾ ਹੈ। ਔਰ ਉਸਦੇ ਵਿੱਚ ਵੀ ਧਿਆਨ ਤੁਸੀਂ ਇਹ ਰੱਖਣਾ ਹੈ ਕਿ ਇਹ ਪੰਜਾਹ ਡਿਗਰੀ ਸੈਲਸੀਅਸ ਤੱਕ ਗਰਮ ਹੋਵੇ, ਬਹੁਤ ਜ਼ਿਆਦਾ ਉਬਲਿਆ ਪਾਣੀ ਨਹੀਂ ਪੀਣਾ, ਜਾਂ ਕੋਸ਼ਿਸ਼ ਕਰੋ ਗੁਨਗੁਨਾ ਪਾਣੀ ਜਿਹੜਾ ਹੁੰਦਾ ਉਸ ਨੂੰ ਪੀਣ ਦੀ ਤੁਸੀਂ ਆਦਤ ਜੋ ਹੈ ਜ਼ਰੂਰ ਰੱਖੋ। ਜਦੋਂ ਤੁਸੀਂ ਗੁਨਗੁਨਾ ਪਾਣੀ ਪੀਂਦੇ ਹੋ, ਯਾਨੀ ਸਰਦੀਆਂ ਵਿੱਚ ਤਾਂ ਦੇਖੋ ਠੰਡ ਇੰਨੀ ਜ਼ਿਆਦਾ ਹੁੰਦੀ ਹੈ, ਚਿਲਡ ਪਾਣੀ ਪੀਣਾ ਹੀ ਨਹੀਂ ਚਾਹੀਦਾ, ਆਮ ਨਾਰਮਲ ਪਾਣੀ ਹੀ ਬਹੁਤ ਜ਼ਿਆਦਾ ਚਿਲਡ ਫੀਲ ਹੁੰਦਾ ਹੈ। ਸੋ ਇਸ ਲਈ ਪਾਣੀ ਦੀ ਠਾਰ ਭੰਨ ਕੇ ਜਿਸ ਨੂੰ ਕਹਿੰਦੇ ਆ ਆਪਾਂ, ਉਹ ਪਾਣੀ ਤੁਹਾਨੂੰ ਪੀਣਾ ਚਾਹੀਦਾ। ਨਹਾਉਣ ਵੇਲੇ ਵੀ ਬਹੁਤ ਤੇਜ਼ ਗਰਮ ਪਾਣੀ ਦੇ ਨਾਲ ਨਹੀਂ ਨਹਾਉਣਾ ਚਾਹੀਦਾ, ਸਕਿਨ ਜਿਹੜੀ ਹੈ ਬਹੁਤ ਜ਼ਿਆਦਾ ਡਰਾਈ ਹੋ ਜਾਂਦੀ ਹੈ ਨਹੀਂ ਤਾਂ, ਔਰ ਲੇਜ਼ੀ ਵੀ ਫੀਲ ਅਸੀਂ ਫਿਰ ਕਰਨ ਲੱਗਦੇ ਹਾਂ ਬਹੁਤ ਜ਼ਿਆਦਾ। ਸੋ ਉਦੋਂ ਵੀ ਠਾਰ ਭੰਨ ਕੇ ਆ ਉਨਾ ਕੁ ਹੀ ਪਾਣੀ ਰੱਖਣਾ ਚਾਹੀਦਾ ਜਿਸ ਵਿੱਚ ਨਹਾਉਣ ਤੇ ਤੁਹਾਨੂੰ ਠੰਡ ਨਾ ਲੱਗੇ, ਆਰਾਮ ਦੇ ਨਾਲ ਤੁਸੀਂ ਨਹਾ ਸਕੋ। ਥੋੜਾ ਜਿਹਾ ਐਡ ਇੱਥੇ ਮੈਂ ਕਰਨਾ ਚਾਹੂੰਗੀ ਕਿ ਗਰਮ ਪਾਣੀ ਅਗਰ ਤੁਸੀਂ ਪੀਣ ਹੀ ਲੱਗੇ ਤਾਂ ਕੁਝ ਵਾਟਰ ਇਨਫਿਊਜ਼ਨ ਵੀ ਤੁਸੀਂ ਰੈਡੀ ਕਰ ਸਕਦੇ ਹੋ, ਜਿਸ ਦੇ ਨਾਲ ਸਰਦੀਆਂ ਵਿੱਚ ਤੁਹਾਡਾ ਮੈਟਾਬੋਲਿਜ਼ਮ ਵਧੀਆ ਰਹਿਣ ਵਾਲਾ ਹੈ। ਕਿਉਂਕਿ ਸਰਦੀਆਂ ਵਿੱਚ ਕੀ ਹੁੰਦਾ ਹੈ, ਸਾਡੀ ਫਿਜ਼ੀਕਲ ਮੂਵਮੈਂਟ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਸਰਦੀ ਹੋਣ ਕਰਕੇ ਅਸੀਂ ਬਹੁਤ ਜ਼ਿਆਦਾ ਬਾਹਰ ਨਹੀਂ ਜਾਂਦੇ ਹਾਂ, ਘਰ ਦੇ ਅੰਦਰ ਹੀ ਰਹਿੰਦੇ ਹਾਂ। ਖਾਣਾ ਪੀਣਾ ਵੀ ਸਰਦੀਆਂ ਦਾ ਬਹੁਤ ਜ਼ਿਆਦਾ ਫੈਟੀ ਹੁੰਦਾ ਹੈ, ਖਾਸ ਤੌਰ ਤੇ ਅਸੀਂ ਆਪਣੇ ਪੰਜਾਬੀ ਪਰਿਵਾਰਾਂ ਦੀ ਗੱਲ ਕਰ ਲਈਏ, ਦੇਸੀ ਘਿਓ, ਮੱਖਣ।
ਪਿੰਨੀਆਂ, ਗਾਜਰ ਦਾ ਹਲਵਾ, ਗਰਮ ਗਰਮ ਗੁਲਾਬ ਜਾਮੁਨ, ਇਹ ਸਭ ਚੀਜ਼ਾਂ ਸਰਦੀਆਂ ਵਿੱਚ ਖਾਣ ਦਾ ਜੀ ਵੀ ਕਰਦਾ ਔਰ ਖਾਈਆਂ ਵੀ ਜਾਂਦੀਆਂ ਨੇ। ਤੇ ਅਸੀਂ ਬੈਠੇ ਰਹਿੰਦੇ ਹਾਂ ਇੱਕੋ ਥਾਂ ਤੇ, ਜ਼ਿਆਦਾ ਫਿਜ਼ੀਕਲ ਐਕਟੀਵਿਟੀ ਕਰਦੇ ਨਹੀਂ, ਤੇ ਉਸ ਦੇ ਨਾਲ ਮੈਟਾਬੋਲਿਜ਼ਮ ਸਲੋ ਹੋਇਆ ਹੁੰਦਾ ਹੈ। ਤੇ ਜਿਹੜਾ ਅਸੀਂ ਇੰਨੀਆਂ ਹੈਵੀ ਚੀਜ਼ਾਂ ਖਾ ਰਹੇ ਹਾਂ, ਬਹੁਤ ਜ਼ਿਆਦਾ ਫੈਟ ਵਾਲੀਆਂ ਜਾਂ ਫਰਾਈ ਚੀਜ਼ਾਂ ਖਾ ਰਹੇ ਹਾਂ, ਉਸ ਦੇ ਨਾਲ ਸਾਡੇ ਸਰੀਰ ਨੂੰ ਨੁਕਸਾਨ ਵੀ ਪਹੁੰਚਣਾ ਸ਼ੁਰੂ ਹੋ ਜਾਂਦਾ ਹੈ। ਸੋ ਇਸੇ ਲਈ ਤੁਸੀਂ ਜਿਹੜਾ ਪਾਣੀ ਹੈ, ਕੋਸ਼ਿਸ਼ ਕਰੋ ਇੱਕ ਰਾਤ ਪਹਿਲਾਂ ਤੁਸੀਂ ਉਸ ਦੇ ਵਿੱਚ ਜ਼ੀਰਾ ਜਾਂ ਜਵੈਣ ਜਾਂ ਸੌਂਫ ਜਾਂ ਇੱਕ ਦਿਨ ਕਿਸੇ ਦਿਨ ਮੇਥੇ, ਬਦਲ ਬਦਲ ਕੇ ਇਹ ਚੀਜ਼ਾਂ ਤੁਸੀਂ ਪਾਣੀ ਵਿੱਚ ਭਿਉਂ ਦਿਓ। ਅਗਲੇ ਦਿਨ ਸਵੇਰੇ ਬੋਇਲ ਕਰੋ, ਸਵੇਰੇ ਖਾਲੀ ਪੇਟ ਚਾਹ ਦੀ ਤਰ੍ਹਾਂ ਇੱਕ ਕੱਪ ਰੈਡੀ ਕਰ ਲਓ। ਬੋਇਲ ਕਰਕੇ ਤੁਸੀਂ ਇਸ ਨੂੰ ਛਾਣ ਕੇ ਇੱਕ ਕੱਪ ਰੈਡੀ ਕਰਕੇ ਇਸ ਨੂੰ ਸਿਪ ਸਿਪ ਕਰਕੇ ਆਰਾਮ ਦੇ ਨਾਲ ਪੀਣਾ ਹੈ। ਤੁਹਾਡੀ ਬਾਡੀ ਇਸ ਦੇ ਨਾਲ ਡਿਟੌਕਸ ਹੋਏਗੀ ਬਹੁਤ ਚੰਗੇ ਢੰਗ ਦੇ ਨਾਲ, ਸਕਿਨ ਵੀ ਤੁਹਾਡੀ ਕਲੀਅਰ ਹੋਣੀ ਸ਼ੁਰੂ ਹੋ ਜਾਏਗੀ ਔਰ ਤੁਸੀਂ ਖੁਦ ਨੂੰ ਬਹੁਤ ਜ਼ਿਆਦਾ ਐਨਰਜੈਟਿਕ ਫੀਲ ਕਰੋਗੇ। ਤੁਹਾਡਾ weight loss ਦੇ ਵਿੱਚ ਵੀ ਇਹ ਵਾਟਰ ਇਨਫਿਊਜ਼ਨ ਬਹੁਤ ਜ਼ਿਆਦਾ ਹੈਲਪ ਕਰਨ ਵਾਲੇ ਨੇ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੈ। ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ। YouTube channel health advice with Harjot Kaur ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਅੱਗੋਂ ਵੀ ਤੁਹਾਡੇ ਲਈ ਇਸੇ ਤਰ੍ਹਾਂ ਨਾਲ ਹੋਰ ਅੱਛੀ ਅੱਛੀ health ਨਾਲ ਜੁੜੀ ਵੀਡੀਓਜ਼ ਲੈ ਕੇ ਆਂਦੀ ਰਵਾਂਗੀ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much. ਕਦੀ ਕਦੀ ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ ਢੇਰ ਸਾਰੇ ਮਹਿੰਗੇ ਮਹਿੰਗੇ ਪ੍ਰੋਡਕਟਸ ਯੂਜ਼ ਕਰਦੇ ਹਾਂ ਤੇ ਉਹਨਾਂ ਦਾ ਵੀ ਇੰਨਾ ਫਾਇਦਾ ਨਹੀਂ ਮਿਲਦਾ ਜਿੰਨਾ ਫਾਇਦਾ ਤੁਹਾਨੂੰ ਮਿਲ ਸਕਦਾ ਹੈ ਉਹਨਾਂ ਚੀਜ਼ਾਂ ਦਾ ਜਿਨ੍ਹਾਂ ਨੂੰ ਸਾਨੂੰ ਕੁਦਰਤ ਨੇ ਹੀ ਦਿੱਤਾ ਹੈ। ਤੇ ਅਸੀਂ ਅਗਰ ਸਹੀ ਢੰਗ ਦੇ ਨਾਲ ਉਹਨਾਂ ਦਾ ਇਸਤੇਮਾਲ ਕਰ ਲਈਏ ਨਾ, ਤਾਂ ਅਸੀਂ ਖੁਦ ਨੂੰ ਫਿਟ ਐਂਡ ਫਾਈਨ ਔਰ ਖੁਦ ਨੂੰ ਕਈ ਰੋਗਾਂ ਤੋਂ ਮੁਕਤ ਵੀ ਕਰ ਸਕਦੇ ਹਾਂ। ਪਾਣੀ ਦੀ ਗੱਲ ਕਰ ਰਹੇ ਹਾਂ ਤਾਂ ਸਰਦੀਆਂ ਦੇ ਵਿੱਚ ਗਰਮ ਪਾਣੀ ਜਿੱਥੇ ਤੁਹਾਡੇ ਸਰੀਰ ਨੂੰ ਗਰਮਾਹਟ ਦੇਣ ਦਾ ਕੰਮ ਕਰਦਾ ਹੈ, ਬਾਰ-ਬਾਰ ਜਦੋਂ ਚਾਹ ਕੌਫੀ ਪੀਣ ਦਾ ਜੀ ਕਰੇ ਤਾਂ ਉਸ ਦੀ ਜਗ੍ਹਾ ਤੁਸੀਂ ਪਾਣੀ ਗਰਮ ਕਰਕੇ ਪੀ ਸਕਦੇ ਹੋ, ਕਿਉਂਕਿ ਜ਼ਿਆਦਾ ਚਾਹ ਕੌਫੀ ਪੀਣ ਦੇ ਨਾਲ ਬਾਡੀ ਐਸਿਡਿਕ ਹੋ ਜਾਂਦੀ ਹੈ, ਜਿਸ ਨਾਲ ਬਲੋਟਿੰਗ, ਗੈਸ, ਉਫਾਰਾ ਅਜਿਹੀਆਂ ਕਈ ਦਿੱਕਤਾਂ ਆਉਣ ਲੱਗਦੀਆਂ। ਔਰ ਸਭ ਤੋਂ ਵੱਡੀ ਗੱਲ ਕਿ ਤੁਹਾਡਾ ਜਿਹੜਾ ਖਾਣਾ ਪੀਣਾ ਹੈ ਉਸਦੇ ਡਾਈਜੈਸ਼ਨ ਦੇ ਵਿੱਚ ਵੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਉੱਥੇ ਹੀ ਜੇਕਰ ਤੁਸੀਂ ਗਰਮ ਪਾਣੀ ਪੀਣ ਦੀ ਆਦਤ ਪਾ ਲੈਂਦੇ ਹੋ ਤਾਂ ਸਰਦੀਆਂ ਵਿੱਚ ਜਿੱਥੇ ਸਰੀਰ ਨੂੰ ਗਰਮਾਹਟ ਮਿਲੇਗੀ, ਨਾਲ ਹੀ ਤੁਹਾਡੇ ਸਰੀਰ ਦੇ ਵਿੱਚੋਂ ਅਨੇਕਾਂ ਤਰ੍ਹਾਂ ਦੇ ਟੌਕਸਿਨਸ ਜਿਹੜੇ ਹੁੰਦੇ ਨੇ, ਫ੍ਰੀ ਰੈਡੀਕਲਸ ਹੁੰਦੇ ਨੇ, ਉਹ ਤੁਹਾਡੇ ਸਰੀਰ ਤੋਂ ਬਾਹਰ ਹੁੰਦੇ ਨੇ।